ਬੂਝ ਉਚਾਰੈ ਤੁਮ ਸਭਹੀ ਤੇ ਰਹਿਤ ਨਿਰਾਲਮ। ਪਾਵਨ ਹਜ਼ੂਰੀ ਅੰਦਰ ਸੋਹਣ ਰਹਿਰਾਸ ਸਾਹਿਬ ਜੀ ਦੀ ਪਾਵਨ ਪਵਿੱਤਰ।
ਹਾਂਜੀ, welcome ਜੀ ਤੇ ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਕੀ ਹਾਲ ਚਾਲ ਆ ਸਾਰਿਆਂ ਦਾ? ਵਧੀਆ। ਤੇ ਅੱਜ ਦਾ ਵਲੌਗ ਆਪਾਂ ਜਾਣਾ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਤੁਹਾਨੂੰ ਵੀ ਕਰਾਵਾਂਗੇ ਦਰਸ਼ਨ ਗੁਰੂ ਨਾਨਕ ਦਰਬਾਰ ਦੇ, ਦੁਬਈ ਜਬਲ ਅਲੀ ਗੁਰਦੁਆਰਾ ਸਾਹਿਬ। ਤੇ ਆਜੋ ਫਿਰ ਚੱਲਦੇ ਆਂ ਤੇ ਤੁਹਾਨੂੰ ਤੁਸੀਂ ਵੀ ਸਾਰੇ ਕਰੋ ਦਰਸ਼ਨ। ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਬਣਾ ਵੀਡੀਓ, ਫੜਾ ਚਾਬੀ, ਮੈਂ ਚਲਾਉਣਾ ਇਹਨੂੰ।
ਆ ਫੜ, ਉਹ ਉਧਰ ਖੜੀ, ਉਹ ਅੱਗੇ ਮੋੜ, ਰਾਈਟ ਮੁੜਦਾ ਨਾ, ਉਧਰ ਨੂੰ ਮੁੜ ਜਾਣਾ।
ਹਾਂ, ਆਹੀ ਲੈ ਜੇ ਚਾਬੀ ਲੱਗ ਹੀ ਜਾਣੀ ਜਿਹਦੇ ਨਾਲ ਹੀ ਵਿੱਚ ਹੋਣੀ ਆ ਹੈ।
ਉਧਰ ਚੱਲ, ਉਹ ਸਾਹਮਣੇ ਇੱਧਰ ਹੀ ਖੜੀ ਪਿੱਛੇ ਨੂੰ। ਆਹ ਮਸਜਿਦ, ਸਾਰੇ ਲੇਬਰ ਕੈਂਪ ਹੀ ਆ ਇਹ ਜਿੰਨੇ ਵੀ ਹੈਗੇ ਆ। ਅਸੀਂ ਜਾਣਾ ਟਰੱਕ ਤੇ, ਆਪਣਾ ਟਰੱਕ ਲੈ ਕੇ ਜਾਵਾਂਗੇ ਅਸੀਂ ਗੁਰਦੁਆਰਾ ਸਾਹਿਬ, ਉੱਥੇ ਲਾ ਕੇ ਫਿਰ ਉੱਥੋਂ ਅੱਗੇ ਦੇਖਦੇ ਜੇ ਘੁੰਮਣ ਜਾਣਾ ਹੋਇਆ ਤਾਂ ਫਿਰ ਜਾਵਾਂਗੇ।
ਚੋਰੀ ਹੋਈ ਸੀ ਉਦੋਂ ਗੱਡੀ,
ਹੈ
ਇੱਥੋਂ ਚੋਰੀ ਹੋਈ ਸੀ ਗੱਡੀ ਉਦੋਂ ਮਸਜਿਦ ਦੇ ਲਾਗੋਂ ਮਰਲੇ ਪਾਸੇ।
ਕਿੱਥੋਂ? ਮਸਜਿਦ ਕਿੱਡੀ ਵੱਡੀ ਆ।
ਆ ਕੇ ਚੱਲੀਏ ਫਿਰ ਤੂੰ ਸਮੋਸਾ ਹੈ ਪਾਣੀ ਪੀਂਦੇ ਆ ਉੱਥੇ ਜਾ ਕੇ।
ਲੋਕੀ ਘਰੋਂ ਭੁੱਖੇ ਜਾਂਦੇ ਆ, ਵੀ ਗੁਰਦੁਆਰੇ ਜਾ ਕੇ ਲੰਗਰ ਖਾਵਾਂਗੇ। ਉਹ ਇੱਥੋਂ ਵੀ ਖਾ ਲਾਂਗੇ, ਉੱਥੇ ਵੀ ਖਾ ਲਾਂਗੇ ਲੰਗਰ। ਬਸ ਠੀਕ ਆ ਕੰਮ। ਤੇ ਇੱਥੇ ਜਾਣਾ ਆਪਾਂ ਟਰੱਕ ਤੇ। ਇੱਧਰ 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 ਰਾਈਟ ਨੂੰ।
ਰਾਹ ਤੇ ਬੰਦ ਆ।
ਉਹ ਐਵੇਂ ਬੰਦ ਆ, ਉਹ ਸਾਹਮਣੇ ਖੜੀ।
ਤੂੰ ਤਾਂ ਇੱਥੇ ਲਿਆ, ਆਪਾਂ ਕੀ ਕਰਨਾ ਉਧਰ?
ਹਾਂ
ਆਉਂਦੀ ਸਹੀ ਆਉਂਦੀ, ਸਹੀ ਆਉਂਦੀ ਆ।
ਆਪਾਂ ਕਰਨਾ, ਆਪਾਂ ਆਪਣੇ ਟਰੱਕ ਤੇ ਜਾਣਾ ਗੁਰਦੁਆਰੇ, ਸਹੀ ਕਿ ਨਹੀਂ?
ਕਾਮਚੋਰ ਕਾਮਚੋਰ ਕਹਿੰਦਾ।
ਕੰਮ ਚੋਰ ਜੋ ਕੰਮ ਚੋਰ ਕੰਮ ਚੋਰ ਕੰਮ ਚੋਰ।
ਇਹ ਸਾਰੀਆਂ ਇੱਧਰ ਗੱਡੀਆਂ ਖੜੀਆਂ ਹੁੰਦੀਆਂ, ਪਾਰਕਿੰਗ, ਕੱਚੀ ਪਾਰਕਿੰਗ ਤੇ ਅਕੋਮੋਡੇਸ਼ਨ ਲੇਬਰ ਦੀ ਸਾਰੀ। ਤੇ ਆਹ ਆਪਣਾ ਟਰੱਕ ਖੜਾ ਤੇ ਨਹੀਂ ਲਾਉਣੀ ਆ, ਚੱਲਦੇ ਫਿਰ ਗੁਰਦੁਆਰੇ ਤੇ ਫਿਰ ਮਿਲਦੇ ਆ ਉੱਥੇ ਚੱਲ ਕੇ।
ਨੰਬਰ ਪਲੇਟ ਲੱਗੀ
ਮੈਂ ਪਾਲਸ਼ ਵਾਲਾ ਕੱਪੜਾ ਆਇਆ, ਪਾਲਸ਼ ਵਾਲੇ ਨਾਲ ਹੀ ਮੈਂ ਦੱਸ ਕੇ ਮੈਂ ਕਰਦਾ ਨਹੀਂ ਹੁੰਦਾ।
ਹਾਂ ਸਾਹਿਬ ਲਾ ਲਓ ਅੱਗੇ ਨੂੰ ਰੱਖ ਲਓ ਤਾਂ ਸਾਰੇ ਮਾਰਾ ਪੜੇ।
ਜੋਤ ਜਾਂਦਾ ਪੂਰੀ ਲਹਿਰ ਕੱਢਦਾ। ਅਸੀਂ ਜਾਣਾ ਪਹਿਲਾਂ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫਿਰ ਉਸ ਤੋਂ ਬਾਅਦ ਚੋਂ ਦੇਖਦੇ ਆਂ, ਫਿਰ ਚੱਲਾਂਗੇ ਅੱਗੇ ਇੱਥੋਂ ਬਤੂਤਾ ਮਾਲ ਜਾਂ ਫਿਰ ਉਸ ਤੋਂ ਗਾਂਹ। ਤੇ ਆ ਜਾਓ, ਮਿਲਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਚੱਲ ਕੇ। ਹਾਂਜੀ, ਤੇ ਇਹ ਸਿਗਨਲ ਸਾਡੇ ਕੈਂਪ ਦੇ ਕੋਲੇ ਹੀ ਆ। ਵੈਸੇ ਤਾਂ ਅਸੀਂ ਤੁਰ ਕੇ ਵੀ ਜਾਈਏ 10 ਕੁ ਮਿੰਟ ਲੱਗਦੇ ਆ, ਪਰ ਅਸੀਂ ਵਾਹਿਗੁਰੂ ਦੀ ਕਿਰਪਾ ਨਾਲ ਕਦੇ ਕਦੇ ਜਾਣਾ ਹੁੰਦਾ ਆ, ਤੇ ਫਿਰ ਕਿਉਂਕਿ ਜ਼ਿਆਦਾਤਰ ਅਸੀਂ ਬਾਹਰੇ ਰਹੀਦਾ ਲੋਡ ਲੈ ਕੇ ਸਾਊਦੀ ਨੂੰ, ਤੁਹਾਨੂੰ ਪਤਾ ਹੀ ਜਾਈਦਾ। ਤਾਂ ਆਹ ਮੁੰਡਾ ਉਹੀ ਆ ਜਿਹਦਾ ਆਪਾਂ ਟਰੱਕ ਉਦਣ ਲੈ ਕੇ ਆਏ ਟੋਬਾਰ ਕਰਕੇ, ਅਮਰਜੋਤ ਸਿੰਘ।
ਧੂ ਕੇ ਲਿਆਂਦਾ ਕੇ
ਧੂ ਕੇ ਲਿਆਂਦਾ, ਪਰ ਇਹਦਾ ਟਰੱਕ ਹੱਲੇ ਉੱਥੇ ਹੀ ਆ, ਗਰਾਜ ਵਿੱਚ ਹੀ ਆ, ਸਹੀ ਨਹੀਂ ਹੋਇਆ, ਕੱਲ ਸੁਬਾਹ ਦੇਖੂਗਾ। ਤੇ ਫਤਿਹ ਹੋਣੀ ਇਹ ਲੈ ਕੇ ਆਏ ਬੈਕ ਲੋਡ, ਇਹ ਬਠਿੰਡੇ ਦਾ ਬਾਈ ਆਪਣਾ, ਤੇ ਅਸੀਂ ਦੋਨੇ ਦੁਆਬੇ ਵਾਲੇ ਹੀ ਆ, ਇਹ ਬਠਿੰਡੇ ਵਾਲਾ ਭਾਈ।
ਬਠਿੰਡੇ ਦਾ ਭਾਈ ਆਪਣਾ।
ਤੇ ਆ ਇੱਧਰ ਇਹਨਾਂ ਦੀ ਰਿਹਾਇਸ਼ ਵਗੈਰਾ ਆ ਹਨਾ, ਵੈਸਲ ਗੇਟ
ਉਹਦੇ ਗੱਡੀ ਉਧਰ ਮਗਰੇ ਲਾਣੀ ਹੈ ਕੱਚੇ ਨਹੀਂ ਉਹ ਆਹੋ
ਆ, ਸਾਰੀਆਂ ਹੁਣ ਹੀ ਬਣੀਆਂ ਆ ਕੋਈ 2 ਸਾਲਾਂ ਦੇ ਵਿੱਚ ਵਿੱਚ ਹੀ ਆ ਰਿਹਾਇਸ਼ ਸਾਰੀ। ਤੇ ਇੱਥੇ ਚਰਚ ਆ, ਤੇ ਹੁਣ ਮੰਦਿਰ ਵੀ ਸ਼ਾਇਦ ਬਣਦਾ ਹਨਾ ਜੋਤ, ਮੰਦਿਰ ਵੀ ਬਣਦਾ ਆ, ਤੇ ਉੱਥੇ ਗੁਰਦੁਆਰਾ ਸਾਹਿਬ ਆਪਣਾ।
ਨਾ ਬਾਤ
ਤੇ ਆ ਸਾਰੇ ਲੋਕੀ ਤੁਰ ਕੇ ਹੀ ਯਾਨੀ ਕਿ ਜ਼ਿਆਦਾਤਰ ਚੱਲ ਜਾਂਦੇ, ਹਲੇ ਮੌਸਮ ਸਹੀ, ਗਰਮੀਆਂ ਨੂੰ ਥੋੜ੍ਹਾ ਜਿਹਾ ਔਖਾ ਹੁੰਦਾ, ਵੈਸੇ ਤਾਂ ਬੱਸਾਂ ਟੈਕਸੀਆਂ ਸਭ ਕੁਛ ਹੀ ਜਾਂਦਾ ਆ। ਤੇ ਉਹ ਸਾਹਮਣੇ ਸਿਟੀ ਦੇਖ ਸਕਦੇ ਤੁਸੀਂ, ਸਾਹਮਣੇ ਸਿਟੀ ਆ। ਤੇ ਮੱਥਾ ਟੇਕਣ ਤੋਂ ਬਾਅਦ ਫਿਰ ਦੇਖਦੇ ਆਪਾਂ ਚੱਲਾਂਗੇ ਉੱਧਰ ਨੂੰ। ਇਹ ਹੈਗੀ ਆ ਚਰਚ, ਇਹ ਚਰਚ ਆ, ਲਾਈਨਾਂ ਲੱਗੀਆਂ ਚਰਚ ਨੂੰ ਵੀ। ਤੇ ਉਹ ਆਪਣਾ ਗੁਰੂ ਨਾਨਕ ਦਰਬਾਰ।
ਬੜੇ ਕਾਹਨੂੰ ਆ ਗਏ। ਤੇ ਪਾਰਕਿੰਗਾਂ ਫੁੱਲ ਹੋਈਆਂ ਪਈਆਂ ਕੱਚੀਆਂ। ਇਹ ਗੁਰਦੁਆਰਾ ਸਾਹਿਬ ਆ। ਤੇ ਵਾਹਿਗੁਰੂ, ਇੱਕ ਇਹ ਮੇਨ ਡੋਰ ਆ, ਇੱਕ ਦੂਸਰੀ ਸਾਈਡ ਆ ਮੇਨ ਡੋਰ। ਤੇ ਇਹ ਵੀ ਸਾਰੇ ਮੁੰਡੇ ਮੱਥਾ ਟੇਕਣ ਹੀ ਆਉਂਦੇ ਆ, ਕਿਉਂਕਿ ਇੱਥੇ ਕੱਚੀ ਪਾਰਕਿੰਗ ਹੈਗੀ ਆ। ਤੇ ਇੱਧਰ ਟਰੱਕ ਵਗੈਰਾ ਲੱਗ ਜਾਂਦੇ ਸਾਰੇ। ਆਹ ਟਰੱਕਾਂ ਵਾਲੇ ਆਏ ਆ ਸਾਰੇ, ਬੱਸਾਂ ਵੀ ਆਉਂਦੀਆਂ ਆ ਫਰਾਈਡੇ ਨੂੰ। ਤੇ ਉਹ ਬੈਕ ਸਾਈਡ ਤੇ ਆ ਮੰਦਿਰ ਬਣਦੇ ਆ ਹੁਣ। ਇਹ ਗੁਰਦੁਆਰਾ ਸਾਹਿਬ ਹੋ ਗਿਆ, ਇਹ ਮੰਦਿਰ ਹੋ ਗਿਆ, ਤੇ ਓਪੋਜ਼ਿਟ ਇਹਦੇ ਦੂਸਰੀ ਸਾਈਡ ਚਰਚ ਹੋ ਗਈ।
ਉਸੇ ਬਾੜ ਦੇ
ਤੇ ਚਲੋ ਠੀਕ ਆ, ਮਿਲਦੇ ਆ ਹੁਣ, ਮੱਥਾ ਟੇਕ ਲਈਏ, ਫਿਰ ਕਰਾਉਣੇ ਦਰਸ਼ਨ ਤੁਹਾਨੂੰ ਸਾਰਿਆਂ ਨੂੰ। ਤੇ ਬਾਏ ਬਾਏ। ਹਾਂਜੀ, ਇੱਕ ਇਹ ਐਂਟਰਸ ਡੋਰ ਆ ਤੇ ਇੱਧਰ ਬੰਦ ਕੀਤਾ ਇਹਨਾਂ ਨੇ, ਹੁਣ ਬਾਹਰ ਆਉਣ ਨੂੰ ਗੇਟ ਨੰਬਰ 2 ਆ ਇਹ। ਬਾਕੀ ਇਹਦੇ 'ਚ ਪਾਣੀ ਆ ਸਾਰਾ, ਬੰਦ ਆ, ਸ਼ਾਮ ਜੀ ਨੂੰ ਚੱਲਦਾ ਹੁੰਦਾ ਇਹ। ਤੇ ਇਹ ਫੁਹਾਰੇ ਜਿਹੇ ਬਣਾਏ ਇਹਨਾਂ ਨੇ ਸਾਰੇ। ਮੈਂ ਤਾਂ ਕੁਰਸੀ ਤੇ ਬਹਿ ਕੇ ਪਾਉਂ। ਇਹ ਆ ਜੋੜਾ ਘਰ। ਤੇ ਹੁਣ ਇੱਥੋਂ ਪ੍ਰਸ਼ਾਦ ਵਗੈਰਾ ਮਿਲ ਜਾਣਾ ਆਪਾਂ ਨੂੰ, ਤੇ ਹੁਣ ਉਹ ਛਕਾਂਗੇ ਜਾ ਕੇ ਗੱਡੀ ਵਿੱਚ ਹੀ। ਤੇ ਚਲੋ ਠੀਕ ਆ, ਮਿਲਦੇ ਆ ਫਿਰ ਬਾਅਦ ਚੋਂ।
ਬੰਦਿਆਂ ਨੇ ਲਿਫਾਫੇ ਭਰਦੇ ਆ ਆਉਂਦੇ ਜਾਂਦੇ।
ਤੇ ਇਹ ਆਪਾਂ ਨੂੰ ਪ੍ਰਸ਼ਾਦ ਦੇਗ ਮਿਲ ਗਈ ਆ। ਕਰੋਨਾ ਦਾ ਕਰਕੇ ਹੱਲੇ ਇੱਦਾਂ ਹੀ ਦਿੰਦੇ ਆ, ਬੰਦ ਕਰਤਾ ਹਨਾ ਇਹਨਾਂ ਨੇ ਉਦੋਂ ਤਾਂ ਪਹਿਲਾਂ ਦਾ ਹੀ। ਤੇ ਕੀ ਹਾਲ ਚਾਲ ਆ? ਤੇ ਆਪਾਂ ਗੁਰੂ ਘਰ ਤੋਂ ਮੱਥਾ ਟੇਕ ਕੇ ਆ ਗਏ ਆ ਵਾਪਸ। ਤੇ ਚਲੋ ਠੀਕ ਆ, ਫਿਰ ਮਿਲਦੇ ਬਾਅਦ ਚੋਂ, ਫਿਰ ਕਿਸੇ ਦਿਨ ਤੇ ਕਿਸੇ ਅਗਲੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਦੇਖਦੇ ਸਾਡਾ ਅੱਗੇ ਦਾ ਕੀ ਪਲਾਨ ਆ। ਤੇ ਸਾਰਿਆਂ ਨੂੰ ਬਾਏ ਬਾਏ, ਸਤਿ ਸ੍ਰੀ ਅਕਾਲ। ਕਰ ਦਿਓ ਮਾੜੀ ਬਾਏ ਬਾਈ ਮੁੰਡਿਓ।
ਸਤਿ ਸ਼੍ਰੀ ਅਕਾਲ ਜੀ।